ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿੱਖ ਕੌਮ ਨੇ ਬੜੇ ਵੱਡੇ ਵੱਡੇ ਸੰਘਰਸ਼ ਦੇਖੇ ਹਨ, ਬੜੀਆਂ ਔਖੀਆਂ ਘੜੀਆਂ ਦੇ ਵਿੱਚੋਂ ਲੰਘ ਕੇ ਇਹ ਧਰਮ ਜਵਾਨ ਹੋਇਆ ਹੈ। ਪਰ ਹੁਣ ਆਪਣੇ ਆਪ ਨੂੰ ਇਸ ਪੰਥ ਦੇ ਨੁਮਾਇੰਦੇ ਅਖਵਾਉਣ ਵਾਲੇ ਸ਼ਖਸ ਹੀ ਇਸ ਕੌਮ ਦੀਆਂ ਸਿਰਮੌਰ ਸੰਸਥਾਵਾਂ ਨੂੰ ਖੋਖਲਾ ਕਰਨ ਤੇ ਲੱਗੇ ਹੋਏ ਹਨ। ਹਲੀਮੀ, ਨਿਮਰਤਾ ਅਤੇ ਨਿਮਾਣੇ ਹੋਣ ਦਾ ਦਮ ਭਰਨ ਵਾਲੇ ਇਹ ਆਗੂ ਆਪਣੇ ਆਚਰਣ ਵਿੱਚ ਇਹਨਾਂ ਤੋਂ ਕੋਹਾਂ ਦੂਰ ਦਿਖਾਈ ਦੇ ਰਹੇ ਹਨ। ਲੰਮੇ ਸਮੇਂ ਤੋਂ ਤਾਕਤ ਤੇ ਸੱਤਾ ਦਾ ਆਨੰਦ ਭੋਗ ਰਹੇ ਇਹ ਲੋਕ ਸ਼ਾਇਦ ਇਹ ਭੁੱਲ ਗਏ ਹਨ ਕਿ ਕਿਸੇ ਵੀ ਕੌਮ ਤੇ ਲੁਕਾਈ ਤੇ ਰਾਜੇ ਤਾਂ ਥੋਪੇ ਜਾ ਸਕਦੇ ਹਨ, ਪਰ ਆਗੂ ਨਹੀਂ। ਰਾਜਿਆਂ ਦਾ ਦੌਰ ਬਹੁਤ ਪਹਿਲਾਂ ਹੀ ਖਤਮ ਹੋ ਚੁੱਕਾ ਹੈ। ਕੱਲ੍ਹ ਜੋ ਕੁਝ ਵੀ ਤਖਤ ਸਾਹਿਬਾਨ ਦੇ ਜਥੇਦਾਰਾਂ ਵਿਚਕਾਰ ਹੋਇਆ, ਇਸ ਟਕਰਾਅ ਦਾ ਅੰਦੇਸ਼ਾ ਬੜੇ ਚਿਰਾਂ ਤੋਂ ਸੀ। ਮਾਮਲਾ ਧੁਖ ਰਿਹਾ ਸੀ। ਤਖ਼ਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਵੱਲੋਂ ਸਮਾਂ ਵੀ ਦਿੱਤਾ ਜਾ ਰਿਹਾ ਸੀ। ਚਿੱਠੀ ਲਿਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਵੀ ਕੀਤੀ ਗਈ ਸੀ ਕਿ ਮਸਲੇ ਦਾ ਕੋਈ ਹੱਲ ਕੱਢਿਆ ਜਾਵੇ, ਪਰ ਦੂਸਰੀ ਧਿਰ ਜੋ ਸੀ ਉਹ ਟਸ ਤੋਂ ਮਸ ਹੋਣ ਲਈ ਰਾਜੀ ਹੀ ਨਹੀਂ ਸੀ। ਨਤੀਜਾ ਸਭ ਦੇ ਸਾਹਮਣੇ ਹੈ। ਦੁਨੀਆ ਦੇ ਸਾਹਮਣੇ ਸਾਡੇ ਤਖਤਾਂ ਦੇ ਜਥੇਦਾਰ ਇੱਕ ਦੂਜੇ ਨੂੰ ਤਨਖਾਹੀਆ ਕਰਾਰ ਦੇ ਰਹੇ ਹਨ। ਪੰਥ ਦੇ ਵਿੱਚੋਂ ਛੇਕਣ ਦੀਆਂ ਗੱਲਾਂ ਹੋ ਰਹੀਆਂ ਹਨ ਤੇ ਕੋਈ ਵੀ ਇੱਕ ਦੂਜੇ ਦਾ ਹੁਕਮ ਮੰਨਣ ਲਈ ਤਿਆਰ ਨਹੀਂ। ਦੋਹਾਂ ਵੱਲੋਂ ਹੀ ਇੱਕ ਦੂਜੇ ਦੇ ਫੈਸਲੇ ਗੈਰ ਸੰਵਿਧਾਨਕ ਕਰਾਰ ਦੇ ਦਿੱਤੇ ਗਏ ਹਨ। ਇਸ ਦਾ ਕੌਮ ਦੇ ਨਾਮ ਸੰਦੇਸ਼ ਕੀ ਜਾਂਦਾ ਹੈ? ਕੀ ਹੁਕਮਨਾਮੇ ਸਿਰਫ ਆਮ ਜਨਤਾ ਦੇ ਲਈ ਹੀ ਹੁੰਦੇ ਹਨ? ਆਗੂਆਂ ਤੇ ਇਹ ਲਾਗੂ ਨਹੀਂ ਹੁੰਦੇ? ਜਿੰਨੇ ਬੱਜਰ ਤਰੀਕੇ ਨਾਲ ਹਰ ਮਰਿਆਦਾ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਹਰ ਸਿਧਾਂਤ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ, ਅੱਜ ਦੀ ਨੌਜਵਾਨ ਪੀੜ੍ਹੀ ਜੋ ਕਿ ਪਹਿਲਾਂ ਹੀ ਹੌਲੀ-ਹੌਲੀ ਆਪਣੇ ਇਤਿਹਾਸ ਤੋਂ, ਆਪਣੇ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹ ਇਹ ਸਭ ਕੁਝ ਦੇਖ ਕੇ ਹੋਰ ਦੂਰ ਹੋ ਜਾਵੇਗੀ। ਇਹਨਾਂ ਸੰਸਥਾਵਾਂ ਦੀ ਇੱਜ਼ਤ, ਮਾਨ ਮਰਿਆਦਾ ਉਹਨਾਂ ਦੇ ਦਿਲਾਂ ਦੇ ਵਿੱਚ ਕਿਵੇਂ ਰਹੇਗੀ, ਜਦੋਂ ਉਹਨਾਂ ਦੇ ਸਾਹਮਣੇ ਹੀ ਇਸ ਕੌਮ ਦੇ ਮੋਹਤਬਰ ਸੱਜਣ ਉਸ ਨੂੰ ਤਾਰ-ਤਾਰ ਕਰ ਰਹੇ ਹਨ? ਅਗਸਤ 2024 ਤੋਂ ਇਹ ਜੋ ਘਟਨਾਕ੍ਰਮ ਸ਼ੁਰੂ ਹੋਇਆ ਸੀ, ਜਦੋਂ ਪਹਿਲੀ ਵਾਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਹ ਲਗਭਗ 1 ਸਾਲ ਬਾਅਦ ਉਸ ਮੋੜ ਤੇ ਪਹੁੰਚ ਗਿਆ ਹੈ ਜਿੱਥੇ ਸੁਖਬੀਰ ਬਾਦਲ ਨੂੰ ਦੁਬਾਰਾ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਹੈ, ਪਰ ਇਸ ਵਾਰ ਤਖ਼ਤ ਸ੍ਰੀ ਪਟਨਾ ਸਾਹਿਬ ਵੱਲੋਂ ਇਹ ਹੋਇਆ ਹੈ। ਲੇਕਿਨ ਜੋ ਸੁਪਨਾ ਸੁਖਬੀਰ ਬਾਦਲ ਨੇ ਸੋਚਿਆ ਸੀ ਕਿ ਉਹ ਪਾਕ ਸਾਫ਼ ਹੋ ਕੇ ਨਿਕਲਣਗੇ, ਪੰਥ ਉਹਨਾਂ ਨੂੰ ਮਾਫ ਕਰ ਦੇਵੇਗਾ, ਫੇਰ ਅਪਣਾ ਲਵੇਗਾ, ਅਕਾਲੀ ਦਲ ਮੁੜ ਤੋਂ ਤਕੜਾ ਹੋ ਕੇ ਸੱਤਾ ਤੇ ਵਾਪਸੀ ਕਰੇਗਾ, ਨਤੀਜੇ ਉਸ ਤੋਂ ਬਿਲਕੁਲ ਉਲਟ ਹੀ ਨਿਕਲ ਰਹੇ ਹਨ।
ਪਰ ਇਹਨਾਂ ਨਤੀਜਿਆਂ ਲਈ ਜ਼ਿੰਮੇਵਾਰ ਵੀ ਸਿਰਫ ਸੁਖਬੀਰ ਬਾਦਲ ਆਪ ਹੀ ਹੈ, ਕੋਈ ਹੋਰ ਨਹੀਂ। ਜਾਂ ਤਾਂ ਉਹ ਅਸਲੀਅਤ ਤੋਂ ਅਣਜਾਣ ਹੈ, ਦੁਨੀਆ ਕਿੱਥੇ ਵਸਦੀ ਹੈ ਉਸ ਨੂੰ ਸਮਝ ਹੀ ਨਹੀਂ ਹੈ, ਤੇ ਜਾਂ ਫਿਰ ਉਹ ਕਿਸੇ ਹੋਰ ਨਿੱਜੀ ਮਫਾਦ ਵਾਸਤੇ ਜਾਣ ਬੁੱਝ ਕੇ ਇਹਨਾਂ ਸੰਸਥਾਵਾਂ ਦਾ ਘਾਣ ਕਰ ਰਿਹਾ ਹੈ, ਕਿਸੇ ਹੋਰ ਦੇ ਹੱਥਾਂ ਦੇ ਵਿੱਚ ਖੇਡ ਰਿਹਾ ਹੈ। ਕੱਲ੍ਹ ਜੋ ਵੀ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਕਿਹਾ ਗਿਆ ਹੈ, ਇਹੀ ਲਾਈਨ ਸੁਖਬੀਰ ਬਾਦਲ ਵੱਲੋਂ ਵੀ ਹਰ ਚੋਣਾਂ ਦੇ ਵਿੱਚ ਵੋਟਾਂ ਮੰਗਣ ਵੇਲੇ ਵਰਤੀ ਜਾਂਦੀ ਰਹੀ ਹੈ ਕਿ ਸਾਜ਼ਿਸ਼ ਕੀਤੀ ਜਾ ਰਹੀ ਹੈ, ਸਿੱਖ ਵਿਰੋਧੀ ਤਾਕਤਾਂ ਦੇ ਹੱਥਾਂ ਵਿੱਚ ਇਹ ਲੋਕ ਖੇਡ ਰਹੇ ਨੇ, ਪੰਥ ਖਤਰੇ ਵਿੱਚ ਹੈ। ਇਹ ਨਹੀਂ ਹੈ ਕਿ ਪਹਿਲਾਂ ਕਦੇ ਵੀ ਤਖਤਾਂ ਦੇ ਵਿਚਕਾਰ ਟਕਰਾਅ ਦੀ ਸਥਿਤੀ ਪੈਦਾ ਨਹੀਂ ਹੋਈ ਜਾਂ ਜਥੇਦਾਰ ਆਪਣੀ ਮਰਜ਼ੀ ਮੁਤਾਬਕ ਲਾਹੇ ਜਾਂ ਲਾਏ ਨਹੀਂ ਜਾਂਦੇ, ਤਖਤਾਂ ਦੇ ਕਾਰਜ ਖੇਤਰ ਬਾਰੇ ਫੈਸਲੇ ਨਹੀਂ ਹੋਏ ਹਨ, ਪਰ ਇਸ ਤਰੀਕੇ ਦੇ ਨਾਲ, ਇੰਨੀ ਬੇਸ਼ਰਮੀ ਦੇ ਨਾਲ ਮਰਿਆਦਾ ਕਦੇ ਵੀ ਭੰਗ ਨਹੀਂ ਹੋਈ। 19 ਨਵੰਬਰ 2003 ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੰਜ ਤਖਤਾਂ ਦੇ ਜਥੇਦਾਰ ਸਾਹਿਬ ਇਕੱਤਰਿਤ ਹੁੰਦੇ ਹਨ ਤੇ ਇੱਕ ਮਤਾ ਪ੍ਰਵਾਨ ਕਰਦੇ ਹਨ, ਜਿਸ ਦੇ ਅਨੁਸਾਰ ਚਾਰ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਸਥਾਨਕ ਪੱਧਰ ਤੇ ਧਾਰਮਿਕ, ਸਮਾਜਿਕ ਅਤੇ ਸੱਭਿਆਚਾਰਕ ਮਸਲਿਆਂ ਬਾਰੇ ਫੈਸਲੇ ਕਰਨ ਦਾ ਅਧਿਕਾਰ ਹੈ, ਇਹ ਲਿਖਿਆ ਜਾਂਦਾ। ਪਰ ਸਮੁੱਚੇ ਪੰਥ ਦੇ ਨਾਲ ਸੰਬੰਧਿਤ ਅਤੇ ਵਿਸ਼ਵ ਵਿਆਪੀ ਮਸਲੇ ਪੰਜ ਜਥੇਦਾਰ ਸਾਹਿਬਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੈਠ ਕੇ ਵਿਚਾਰਨ ਅਤੇ ਅੰਤਮ ਫੈਸਲਾ ਲੈਣ ਦਾ ਅਧਿਕਾਰ ਹੈ, ਇਹ ਵੀ ਇਸੇ ਮਤੇ ਦੇ ਵਿੱਚ ਲਿਖਿਆ ਹੋਇਆ ਹੈ। ਜੇਕਰ ਕਿਸੇ ਤਖਤ ਸਾਹਿਬਾਨ ਦੇ ਜਥੇਦਾਰ ਇਕੱਤਰਤਾ ਵਿੱਚ ਹਾਜ਼ਰ ਨਾ ਹੋ ਸਕਣ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਉਹਨਾਂ ਦੀ ਥਾਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਸਿੰਘ ਸਾਹਿਬਾਨਾਂ ਵਿੱਚੋਂ ਸ਼ਾਮਲ ਕਰ ਸਕਣਗੇ, ਇਹ ਵੀ ਲਿਖਿਆ ਹੋਇਆ ਹੈ। ਇਸ ਮਤੇ ਤੇ ਪੰਜੇ ਤਖਤਾਂ ਦੇ ਜਥੇਦਾਰਾਂ ਦੇ ਦਸਤਖਤ ਕੀਤੇ ਗਏ ਹਨ। ਤਰਲੋਚਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਗਿਆਨੀ ਇਕਬਾਲ ਸਿੰਘ ਪਟਨਾ ਸਾਹਿਬ ਦੇ ਜਥੇਦਾਰ ਸੀ, ਗਿਆਨੀ ਬਲਵੰਤ ਸਿੰਘ ਜਿਹੜੇ ਸੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਜਥੇਦਾਰ ਰਤਨ ਸਿੰਘ ਜੀ ਹਜੂਰ ਸਾਹਿਬ ਨੰਦੇੜ ਦੇ ਜਥੇਦਾਰ ਸੀ ਤੇ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜਿਹੜੇ ਸੀ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਇਹਨਾਂ ਸਾਰਿਆਂ ਵੱਲੋਂ ਇਸ ਮਤੇ ਦੇ ਉੱਤੇ, ਗੁਰਮਤੇ ਦੇ ਉੱਤੇ ਦਸਤਖਤ ਕੀਤੇ ਗਏ ਹਨ। ਪਰ ਇਸ ਮਤੇ ਨੂੰ ਵੀ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਤੇ takhatpatnasahib ਤੇ ਤਖਤ ਸ੍ਰੀ ਹਜੂਰ ਸਾਹਿਬ ਇਹਨਾਂ ਦੇ ਜਥੇਦਾਰਾਂ ਨੂੰ ਅੱਜ ਕੱਲ੍ਹ ਮੀਟਿੰਗ ਜਾਂ ਇਕੱਤਰਤਾ ਦੇ ਵਿੱਚ ਸੱਦਿਆ ਤੱਕ ਨਹੀਂ ਜਾਂਦਾ। ਤੇ ਇੱਥੋਂ ਤੱਕ ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਨੇ, ਹੈੱਡ ਗ੍ਰੰਥੀ ਨੇ, ਉਹ ਵੀ ਹਾਜ਼ਰ ਨਹੀਂ ਹੁੰਦੇ ਇਹਨਾਂ ਮੀਟਿੰਗਾਂ ਦੇ ਵਿੱਚ, ਇਹਨਾਂ ਇਕੱਤਰਤਾ ਦੇ ਵਿੱਚ। ਹੋਰ ਥਾਵਾਂ ਤੋਂ, ਹੋਰ ਤਖਤਾਂ ਤੋਂ ਗ੍ਰੰਥੀ ਸਿੰਘਾਂ ਨੂੰ ਸੱਦ ਕੇ ਪੰਜ ਸਿੰਘਾਂ ਦੀ ਜਿਹੜੀ ਗਿਣਤੀ ਹੈ ਉਹ ਪੂਰੀ ਕਰ ਲਈ ਜਾਂਦੀ ਹੈ। ਇਸ ਮਤੇ ਦਾ, ਇਸ ਮਰਿਆਦਾ ਦਾ ਵੀ ਘਾਣ ਕੀਤਾ ਜਾਂਦਾ ਹੈ ਤੇ ਫੇਰ ਇਹ ਫੈਸਲੇ ਲਏ ਜਾਂਦੇ ਨੇ, ਜੋ ਫੈਸਲੇ ਕਿਹਾ ਜਾਂਦਾ ਹੈ ਕਿ ਸਾਰਾ ਪੰਥ ਇਹਨਾਂ ਨੂੰ ਪ੍ਰਵਾਨ ਕਰੇ।
ਕੀ ਇਹ ਸਹੀ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਜਿੱਥੇ ਵੀਡੀਓ ਕਾਨਫਰੰਸ ਜਾਂ ਟੈਕਨੋਲੋਜੀ ਇਸ ਤਰ੍ਹਾਂ ਦੀ ਹੈ ਕਿ ਤੁਸੀਂ ਦੂਰ ਦੁਰਾਡੇ ਤੋਂ ਵੀ ਮੀਟਿੰਗਾਂ ਦੇ ਵਿੱਚ ਸ਼ਾਮਲ ਹੋ ਸਕਦੇ ਹੋ, ਆਪਣੇ ਵਿਚਾਰ ਰੱਖ ਸਕਦੇ ਹੋ, ਉਹਨਾਂ ਸਮਿਆਂ ਤੇ ਤੁਸੀਂ ਦੂਰੀ ਦਾ ਬਹਾਨਾ ਲਾ ਕੇ ਇਹ ਕਹਿ ਦਿੰਦੇ ਹੋ ਕਿ ਜੀ ਉਹਨਾਂ ਨੂੰ ਸੱਦਿਆ ਨਹੀਂ ਜਾ ਸਕਦਾ ਤੇ ਆਪ ਹੀ ਫੈਸਲੇ ਲੈ ਲੈਂਦੇ ਹੋ? ਕਿਤੇ ਵੀ ਇਸ ਮਤੇ ਦੇ ਵਿੱਚ ਇਹ ਨਹੀਂ ਲਿਖਿਆ ਹੋਇਆ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਇਕੱਲੇ ਸੁਪਰੀਮ ਹੋ ਕੇ ਕੋਈ ਫੈਸਲਾ ਸੁਣਾ ਸਕਦੇ ਨੇ। ਪੰਜਾਂ ਤਖਤਾਂ ਦੇ ਜਥੇਦਾਰ ਮਿਲ ਕੇ, ਬੈਠ ਕੇ, ਇਕੱਠੇ ਬਹਿ ਕੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਲੈ ਸਕਦੇ ਨੇ ਤੇ ਉਹ ਫੈਸਲਾ ਅੰਤਿਮ ਹੋਵੇਗਾ। ਇਹ ਜੋ ਸਿੱਖ ਮਰਿਆਦਾ ਦੇ ਹਿਸਾਬ ਨਾਲ ਜੋ ਗੁਰਮਤਾ ਆਇਆ ਹੋਇਆ ਹੈ, ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਤੇ ਪੰਜੇ ਤਖਤਾਂ ਦੇ ਜਥੇਦਾਰ ਸਾਹਿਬਾਨ ਉਹ ਸਾਰਿਆਂ ਨੇ ਮਿਲ ਕੇ ਇਹ ਫੈਸਲਾ ਕੀਤਾ ਹੋਇਆ ਹੈ। ਹੁਣ ਹੋਣਾ ਤਾਂ ਇਹ ਚਾਹੀਦਾ ਹੈ, ਜਿਵੇਂ ਵੀ ਕਿਸੇ ਵੀ ਸੰਸਥਾ ਦੇ ਵਿੱਚ ਹੁੰਦਾ ਹੈ, ਕਿ ਤੁਸੀਂ ਜਦੋਂ ਕੋਈ ਮੀਟਿੰਗ ਰੱਖਣੀ ਹੈ ਤਾਂ ਤੁਸੀਂ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਚਿੱਠੀ ਲਿਖ ਕੇ ਉਹਨਾਂ ਨੂੰ ਅਗਾਊਂ ਜਾਣਕਾਰੀ ਦਿਓ ਕਿ ਅਸੀਂ ਫਲਾਣੀ ਤਰੀਕ ਨੂੰ ਮੀਟਿੰਗ ਰੱਖੀ ਹੈ, ਇਹ ਇਹ ਮੁੱਦੇ ਵਿਚਾਰੇ ਜਾਣੇ ਹਨ, ਇਹਨਾਂ ਇਹਨਾਂ ਮੁੱਦਿਆਂ ਦੇ ਉੱਤੇ ਫੈਸਲਾ ਕਰਨਾ ਹੈ, ਤੁਸੀਂ ਹਾਜ਼ਰ ਹੋਵੋ। ਜੇ ਉਹ ਤਖਤਾਂ ਦੇ ਜਥੇਦਾਰ ਸਾਹਿਬਾਨ ਹਾਜ਼ਰ ਨਹੀਂ ਹੋਣਾ ਚਾਹੁੰਦੇ ਜਾਂ ਕੋਈ ਮਜਬੂਰੀ ਹੈ, ਉਹ ਨਹੀਂ ਆ ਸਕਦੇ, ਤਾਂ ਉਹ ਚਿੱਠੀ ਲਿਖ ਕੇ ਵਾਪਸੀ ਦੇ ਵਿੱਚ ਆਪਣਾ ਹੀ ਅਸਹਿਮਤੀ ਜਿਹੜੀ ਆ ਉਹ ਦੇ ਸਕਦੇ ਨੇ ਜਾਂ ਇਹ ਲਿਖ ਕੇ ਕਹਿ ਸਕਦੇ ਨੇ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋ ਸਕਦੇ, ਸਾਡੀ ਥਾਂ ਤੇ ਤੁਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜਾਂ ਹੋਰ ਸਿੰਘ ਸਾਹਿਬਾਨ ਨੂੰ ਬੁਲਾ ਕੇ ਮੀਟਿੰਗ ਪੂਰੀ ਕਰ ਲਓ। ਇਸ ਦੇ ਵਿੱਚ ਉਹਨਾਂ ਦੀ ਸਹਿਮਤੀ ਮੰਨੀ ਜਾਏਗੀ ਕਿ ਹਾਂ, ਉਹ ਆ ਨਹੀਂ ਸਕਦੇ ਸੀ, ਇਹ ਉਹਨਾਂ ਦੀ ਮਜਬੂਰੀ ਹੈ, ਮੀਟਿੰਗ ਕੀਤੀ ਜਾਵੇ ਤੇ ਫੈਸਲੇ ਲਏ ਜਾਣ। ਪਰ ਕਿਸੇ ਵੀ ਮੀਟਿੰਗ ਵਾਸਤੇ ਬਹੁਤ ਲੰਮੇ ਸਮੇਂ ਤੋਂ ਅਜਿਹਾ ਨਹੀਂ ਕੀਤਾ ਜਾਂਦਾ। ਤਖ਼ਤ ਸ੍ਰੀ ਪਟਨਾ ਸਾਹਿਬ ਤੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰਾਂ ਨੂੰ ਸੱਦਿਆ ਤੱਕ ਨਹੀਂ ਜਾਂਦਾ। ਇੱਥੋਂ ਤੱਕ ਕਿ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਵੀ ਸੱਦਿਆ ਨਹੀਂ ਜਾਂਦਾ ਤੇ ਫੈਸਲੇ ਲਏ ਜਾ ਰਹੇ। ਕੱਲ੍ਹ ਵੀ ਜੋ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਹੈ ਕਿ ਅਕਾਲ ਤਖ਼ਤ ਸੁਪਰੀਮ ਹੈ, ਅਕਾਲ ਤਖ਼ਤ ਦੇ ਜਥੇਦਾਰ ਹੀ ਫੈਸਲਾ ਲੈ ਸਕਦੇ ਨੇ, ਉਹ ਕਿਤੇ ਨਾ ਕਿਤੇ ਗਲਤ ਬਿਆਨੀ ਹੈ। ਪੰਜਾਂ ਤਖ਼ਤ ਸਾਹਿਬਾਨਾਂ ਦੇ ਜਥੇਦਾਰ ਨੇ ਮਿਲ ਕੇ ਫੈਸਲੇ ਕਰਨੇ ਹੁੰਦੇ। ਹੁਣ ਇਹ ਗੱਲਾਂ ਜੋ ਵੀ ਘਟੀਆਂ ਨੇ, ਜੋ ਘਟਨਾਵਾਂ ਘਟੀਆਂ ਨੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਗਲਤੀ ਜਿਹੜੀ ਹੈ ਉਹ ਇਸ ਪਾਸੇ ਤੋਂ ਹੀ ਕੀਤੀ ਗਈ ਹੈ। ਪਹਿਲਾਂ ਜੋ ਫੈਸਲਾ ਕੀਤਾ ਗਿਆ ਸੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ, ਜਿੱਥੇ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਹਟਾਏ ਗਏ ਜਥੇਦਾਰ ਰਣਜੀਤ ਸਿੰਘ ਗੌਹਰੀ ਮਸਕੀਨ ਨੂੰ ਉਹਨਾਂ ਨੇ ਮੁੜ ਬਹਾਲ ਕਰ ਦਿੱਤਾ ਸੀ, ਉਹ ਫੈਸਲਾ ਵੀ ਕਿਤੇ ਨਾ ਕਿਤੇ ਗਲਤ ਸੀ, ਕਿਉਂਕਿ ਕਿਸੇ ਹੋਰ ਤਖਤ ਦੇ ਜਥੇਦਾਰ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਵੇਂ ਲਾ ਸਕਦੇ ਨੇ ਜਾਂ ਹਟਾ ਸਕਦੇ ਨੇ, ਇਹ ਫੈਸਲਾ ਉੱਥੋਂ ਦੀ ਜਿਹੜੀ ਕਮੇਟੀ ਹੈ ਜੋ ਵੱਖਰੀ ਬਣੀ ਹੋਈ ਹੈ, ਉਸ ਦਾ ਹੀ ਅਧਿਕਾਰ ਖੇਤਰ ਹੈ। ਜਦੋਂ ਤੁਹਾਨੂੰ ਯਾਦ ਹੋਣਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਸੀ, ਉਹਨਾਂ ਤੇ ਦੋਸ਼ ਲਾਏ ਗਏ ਸੀ ਤੇ ਇੱਕ ਕਮੇਟੀ ਐਸਜੀਪੀਸੀ ਵੱਲੋਂ ਬਣਾਈ ਗਈ ਸੀ।
ਉਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਸਨ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸ਼੍ਰੋਮਣੀ ਕਮੇਟੀ ਉਹਨਾਂ ਦੀ ਜਾਂਚ ਨਹੀਂ ਕਰ ਸਕਦੀ, ਉਹ ਤਖਤ ਦੇ ਜਥੇਦਾਰ ਨੇ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਜਾਂਚ ਕੀਤੀ ਜਾਣੀ ਚਾਹੀਦੀ ਹੈ। ਉਦੋਂ ਸ਼੍ਰੋਮਣੀ ਕਮੇਟੀ ਨੇ ਇਹ ਕਿਹਾ ਸੀ ਕਿ ਸਾਡਾ ਅਧਿਕਾਰ ਖੇਤਰ ਹੈ, ਅਸੀਂ ਹੀ ਅਪੁਆਇੰਟ ਕਰ ਸਕਦੇ ਹਾਂ, ਅਸੀਂ ਹੀ ਲਾਹ ਸਕਦੇ ਹਾਂ, ਅਸੀਂ ਹੀ ਜਾਂਚ ਕਰਾਂਗੇ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਇਸ ਦਾ ਕੋਈ ਹੱਕ ਨਹੀਂ ਹੈ। ਤੇ ਜੇ ਸ਼੍ਰੋਮਣੀ ਕਮੇਟੀ ਜਾਂਚ ਕਰਕੇ ਜਥੇਦਾਰ ਨੂੰ ਲਾ ਸਕਦੀ ਹੈ, ਹਟਾ ਸਕਦੀ ਹੈ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਉਦੋਂ ਜਾਂਚ ਨਹੀਂ ਕਰ ਸਕਦੇ, ਤਾਂ ਫਿਰ ਹੁਣ ਕੁਝ ਮਹੀਨਿਆਂ ਬਾਅਦ ਹੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕਿਵੇਂ ਜਾਂਚ ਕਮੇਟੀ ਦੀ ਰਿਪੋਰਟ ਦੇ ਉੱਤੇ ਕਿਸੇ ਹੋਰ ਤਖਤ ਦੇ ਜਥੇਦਾਰ ਨੂੰ ਬਹਾਲ ਕਰ ਸਕਦੇ ਨੇ? ਉੱਥੋਂ ਦੀ ਅਲੱਗ ਕਮੇਟੀ ਬਣੀ ਹੋਈ ਹੈ, ਉਸ ਦੇ ਅਧਿਕਾਰ ਖੇਤਰ ਕਿੱਥੇ ਗਏ? ਇਹ ਮਸਲਾ ਸਾਰਿਆਂ ਦੇ ਸਾਹਮਣੇ ਹੈ, ਇਸ ਤੇ ਕੋਈ ਜ਼ਿਆਦਾ ਸੋਚ ਵਿਚਾਰ ਕਰਨ ਦੀ ਲੋੜ ਨਹੀਂ ਹੈ। ਖੁਦ ਸ਼੍ਰੋਮਣੀ ਕਮੇਟੀ ਵੱਲੋਂ ਜਦੋਂ ਆਪਣੇ ਵਾਰੀ ਆਉਂਦੀ ਹੈ ਤਾਂ ਆਪਣੇ ਹੱਕਾਂ ਨੂੰ ਬੜਾ ਹੀ ਮਜ਼ਬੂਤੀ ਦੇ ਨਾਲ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜਦੋਂ ਦੂਸਰੀ ਕਮੇਟੀ ਦੇ ਹੱਕਾਂ ਦੀ ਗੱਲ ਆਉਂਦੀ ਹੈ, ਉਦੋਂ ਉਹ ਚੁੱਪ ਵੱਟ ਜਾਂਦੇ ਨੇ, ਚੁੱਪ ਧਾਰ ਜਾਂਦੇ ਨੇ, ਉਦੋਂ ਉਹ ਕੋਈ ਬੋਲਦੇ ਨਹੀਂ, ਇਸ ਦੇ ਵਿੱਚ ਕੋਈ ਆਪਣੇ ਵਿਚਾਰ ਨਹੀਂ ਰੱਖਦੇ। ਹਾਲਾਂਕਿ ਜੋ ਕੀਤਾ ਗਿਆ ਉਹ ਗਲਤ ਸੀ। ਉਹ ਸਿਰਫ ਤੇ ਸਿਰਫ ਗੌਹਰੇ ਮਸਕੀਨ ਨੂੰ ਇੱਕ ਇਨਾਮ ਦੇਣਾ ਸੀ ਉਹਨਾਂ ਦੀ ਵਫਾਦਾਰੀ ਦਾ, ਜੋ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਣ ਵੇਲੇ ਸੁਖਬੀਰ ਸਿੰਘ ਬਾਦਲ ਦਾ ਹੱਕ ਪੂਰਿਆ ਸੀ। ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਵੀ ਉਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਗਈ ਸੀ, ਬਹੁਤ ਕੁਝ ਕਿਹਾ ਗਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੂੰ ਡਿਫੈਂਡ ਕੀਤਾ ਗਿਆ ਸੀ। ਵੱਖ-ਵੱਖ ਟੀਵੀ ਚੈਨਲਾਂ ਤੇ ਆ ਕੇ ਉਹਨਾਂ ਵੱਲੋਂ ਬਹੁਤ ਮਿਹਨਤ ਕੀਤੀ ਗਈ ਸੀ, ਇੰਟਰਵਿਊਆਂ ਬਹੁਤ ਦਿੱਤੀਆਂ ਗਈਆਂ ਸੀ, ਆਪਣੇ ਵਿਚਾਰ ਰੱਖੇ ਗਏ ਸੀ ਤੇ ਉਸ ਦੇ ਇਵਜ਼ ਦੇ ਵਿੱਚ ਹੀ ਇਹ ਸੌਦਾ ਸੀ ਕਿ ਉਹਨਾਂ ਨੂੰ ਤਖ਼ਤ ਸ੍ਰੀ ਪਟਨਾ ਸਾਹਿਬ ਦੀ ਜਥੇਦਾਰੀ ਦੇ ਦਿੱਤੀ ਜਾਵੇਗੀ, ਉਹਨਾਂ ਨੂੰ ਬਹਾਲ ਕਰ ਦਿੱਤਾ ਜਾਏ। ਲੇਕਿਨ ਉੱਥੋਂ ਦੀ ਕਮੇਟੀ ਉਹਨਾਂ ਦੇ ਖਿਲਾਫ ਹੈ, ਉਹ ਉਹਨਾਂ ਨੂੰ ਉੱਥੇ ਕਾਬਜ ਨਹੀਂ ਹੋਣਾ ਦੇਣਾ ਚਾਹੁੰਦੀ ਤੇ ਉਹ ਸਾਫ਼ ਹੈ ਆਪਣੇ ਫੈਸਲੇ ਦੇ ਵਿੱਚ ਕਿ ਰਣਜੀਤ ਸਿੰਘ ਗੌਹਰੇ ਮਸਕੀਨ ਤਖ਼ਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਨਹੀਂ ਹੋ ਸਕਦੇ। ਦੋ ਵਾਰ ਹੁਣ ਤੱਕ ਜਥੇਦਾਰ ਰਣਜੀਤ ਸਿੰਘ ਗੌਹਰੇ ਮਸਕੀਨ ਵੱਲੋਂ ਜ਼ਬਰਦਸਤੀ ਧੱਕੇ ਨਾਲ ਤਖ਼ਤ ਸ੍ਰੀ ਪਟਨਾ ਸਾਹਿਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ। ਇੱਕ ਵਾਰ ਪਹਿਲਾਂ ਇਹੀ ਹੋਇਆ ਸੀ ਤੇ ਹੁਣ ਦੂਸਰੀ ਵਾਰ ਜਦੋਂ ਕੁਲਦੀਪ ਸਿੰਘ ਗੜਗੱਜ ਵੱਲੋਂ ਉਹਨਾਂ ਨੂੰ ਬਹਾਲ ਕੀਤਾ ਗਿਆ, ਉਦੋਂ ਦੁਬਾਰਾ ਉਹਨਾਂ ਵੱਲੋਂ ਜਾ ਕੇ ਉੱਥੇ ਜ਼ਬਰਦਸਤੀ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਗਈ। ਦੋਨੇ ਵਾਰ ਹੀ ਉੱਥੋਂ ਦੀ ਕਮੇਟੀ ਨੇ ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ, ਫੇਲ ਕਰ ਦਿੱਤਾ। ਤੇ ਫੇਰ ਹੁਣ ਜ਼ਬਰਦਸਤੀ ਉਹਨਾਂ ਨੂੰ ਦੁਬਾਰਾ ਬਹਾਲ ਕਰਨ ਦੀ ਕੀ ਲੋੜ ਸੀ? ਉਹ ਸਿਰਫ ਇਹੀ ਲੋੜ ਸੀ ਕਿ ਉਹਨਾਂ ਦਾ ਜੋ ਉਹਨਾਂ ਦੀਆਂ ਸੇਵਾਵਾਂ ਲਈਆਂ ਗਈਆਂ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਵੇਲੇ ਟੀਵੀ ਚੈਨਲਾਂ ਦੇ ਉੱਤੇ ਸੁਖਬੀਰ ਬਾਦਲ ਨੂੰ ਡਿਫੈਂਡ ਕਰਨ ਦੀਆਂ, ਉਸ ਦੇ ਇਵਜ਼ ਦੇ ਵਿੱਚ ਉਹਨਾਂ ਨੂੰ ਇਨਾਮ ਦੇਣਾ ਸੀ। ਇਹੀ ਇੱਕੋ ਇੱਕ ਕਾਰਨ ਸੀ। ਸੋ ਜੇ ਸਿਆਸਤ ਖੇਡੀ ਜਾ ਰਹੀ ਹੈ, ਜੋ ਕਿ ਬੱਚੇ ਬੱਚੇ ਨੂੰ ਸਮਝ ਆਉਂਦੀ ਹੈ, ਤੇ ਫੇਰ ਉੱਥੋਂ ਦੇ ਜਿਹੜੀ ਕਮੇਟੀ ਹੈ, ਉੱਥੋਂ ਦੇ ਪੰਜ ਪਿਆਰੇ ਜਦੋਂ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਨੂੰ ਤਲਬ ਕੀਤਾ ਜਾਂਦਾ ਹੈ ਕਿਉਂਕਿ ਉਹ ਇਸ ਸਾਜ਼ਿਸ਼ ਦੇ ਵਿੱਚ ਸ਼ਾਮਿਲ ਹੈ, ਤਾਂ ਉਹ ਕੀ ਗਲਤ ਕਹਿ ਰਹੇ ਨੇ? ਉਹਨਾਂ ਦੇ ਅਧਿਕਾਰ ਖੇਤਰ ਤੇ ਸਵਾਲ ਤਾਂ ਜ਼ਰੂਰ ਉਠਾਏ ਜਾ ਸਕਦੇ ਹਨ, ਪਰ ਜੋ ਉਹਨਾਂ ਵੱਲੋਂ ਦੋਸ਼ ਲਾਏ ਗਏ ਨੇ, ਉਹ ਦੋਸ਼ ਗਲਤ ਨਹੀਂ ਹਨ, ਉਹ ਦੋਸ਼ ਆਪਣੇ ਵੱਲੋਂ ਮਨਘੜਤ ਨਹੀਂ ਹਨ। ਇਹ ਸਾਰਾ ਕੁਝ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਹੀ ਹੋਇਆ। ਜੇ ਫਿਰ ਉਹ ਇਹਨਾਂ ਦੋਸ਼ਾਂ ਦਾ ਹਵਾਲਾ ਦੇ ਕੇ ਉਸ ਤੋਂ ਬਾਅਦ ਵਾਰ-ਵਾਰ ਟਾਈਮ ਅੱਗੇ ਵਧਾ ਕੇ, ਮਿਆਦ ਅੱਗੇ ਵਧਾ ਕੇ ਅੰਤ ਨੂੰ ਇਹ ਫੈਸਲਾ ਕਰਦੇ ਨੇ, ਤਾਂ ਉਹ ਗਲਤ ਕਿਵੇਂ ਮੰਨਿਆ ਜਾਵੇ? ਜੇ ਆਪਾਂ ਅਧਿਕਾਰ ਖੇਤਰ ਦੀ ਗੱਲ ਕਰਦੇ ਹਾਂ ਤਾਂ ਫਿਰ ਇਕੱਲੇ ਜਥੇਦਾਰ ਅਕਾਲ ਤਖ਼ਤ ਸਾਹਿਬ ਦਾ ਅਧਿਕਾਰ ਖੇਤਰ ਵੀ ਨਹੀਂ ਹੈ। ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਮਿਲ ਬੈਠ ਕੇ ਫੈਸਲਾ ਕਰਨਾ ਹੁੰਦਾ ਹੈ ਤੇ ਉਹ ਪਰੰਪਰਾ ਕਿਉਂ ਖਤਮ ਕਰ ਦਿੱਤੀ ਗਈ ਹੈ? ਉਸ ਦੀ ਜਗ੍ਹਾ ਉਹਨਾਂ ਨੂੰ ਸੱਦਣ ਦੀ ਹੀ ਲੋੜ ਨਹੀਂ ਸਮਝੀ ਜਾਂਦੀ, ਅਜਿਹਾ ਕਿਉਂ ਹੋ ਰਿਹਾ? ਇੱਕ ਪਾਸੇ ਤੁਸੀਂ ਇਹ ਇਲਜ਼ਾਮ ਲਗਾਉਂਦੇ ਹੋ ਕਿ ਪੰਥ ਵਿਰੋਧੀ ਤਾਕਤਾਂ ਸਾਜ਼ਿਸ਼ ਰਚ ਰਹੀਆਂ ਨੇ, ਸਿੱਖ ਪੰਥ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ, ਦੂਜੇ ਪਾਸੇ ਤੁਸੀਂ ਆਪ ਹੀ ਪੰਜੇ ਤਖਤਾਂ ਨੂੰ ਇਕੱਠਾ ਨਹੀਂ ਰੱਖ ਸਕਦੇ। ਤੁਸੀਂ ਸਿਰਫ ਪੰਜਾਬ ਦੇ ਅੰਦਰ ਜੋ ਤਿੰਨ ਤਖਤ ਹੈ, ਜਿੱਥੇ ਤੁਹਾਡੀ ਚੱਲਦੀ ਹੈ, ਉਸ ਨੂੰ ਹੀ ਸ਼ਾਮਿਲ ਕਰਕੇ ਉਹਨਾਂ ਤੋਂ ਹੀ ਫੈਸਲੇ ਕਰਵਾਈ ਜਾ ਰਹੇ ਹੋ ਤੇ ਬਾਅਦ ਵਿੱਚ ਇਹ ਉਮੀਦ ਕਰਦੇ ਹੋ ਕਿ ਸਾਰੇ ਵਿਸ਼ਵ ਦੇ ਵਿੱਚ ਜਿੰਨੇ ਸਿੱਖ ਬੈਠੇ ਨੇ ਉਹ ਉਹਨਾਂ ਦੇ ਉੱਤੇ ਅਮਲ ਕਰਨ, ਉਹਨਾਂ ਨੂੰ ਮੰਨਣ। ਇਹ ਕਿਵੇਂ ਹੋ ਸਕਦਾ? ਤੇ ਇੱਥੇ ਸ਼੍ਰੋਮਣੀ ਕਮੇਟੀ ਦਾ ਬਹੁਤ ਵੱਡਾ ਰੋਲ ਸੀ, ਲੇਕਿਨ ਉਹ ਵੀ ਜਿਸ ਤਰੀਕੇ ਨਾਲ ਚਲਾਈ ਜਾ ਰਹੀ ਹੈ, ਉੱਥੇ ਵੀ ਜਿਸ ਤਰੀਕੇ ਨਾਲ ਫੈਸਲੇ ਲਏ ਜਾ ਰਹੇ ਨੇ, ਉਹਨਾਂ ਤੇ ਵੀ ਵਾਰ-ਵਾਰ ਸਵਾਲੀਆ ਨਿਸ਼ਾਨ ਲੱਗ ਹੀ ਰਹੇ ਹਨ। ਐਡਵੋਕੇਟ ਹਰਜਿੰਦਰ ਸਿੰਘ dhami ਜਿਹੜੇ ਨੇ, ਉਹਨਾਂ ਦਾ ਕੰਡਕਟ, ਉਹਨਾਂ ਦਾ ਰੋਲ ਜਿਹੜਾ ਹੈ ਉਹ ਵੀ ਬਹੁਤ ਕਮਜ਼ੋਰ ਰਿਹਾ ਹੈ। ਉਸ ਦੇ ਉੱਤੇ ਵੀ ਬਹੁਤ ਸਵਾਲ ਖੜ੍ਹੇ ਹੁੰਦੇ ਨੇ। ਉਹਨਾਂ ਵੱਲੋਂ ਵੀ ਇਸ ਮਸਲੇ ਨੂੰ ਸੁਲਝਾਏ ਜਾਣ ਦਾ ਮੌਕਾ ਆਪਣੇ ਹੱਥੋਂ ਗਵਾ ਦਿੱਤਾ ਗਿਆ ਜਾਂ ਉਹਨਾਂ ਦੀ ਕਿਸੇ ਨੇ ਮੰਨੀ ਨਹੀਂ, ਕਿਸ ਤਰੀਕੇ ਨਾਲ ਵੀ ਕਹਿ ਲਵੋ, ਪਰ ਉਹ ਨਾਕਾਮ ਰਹੇ ਨੇ। ਇਸ ਮਸਲੇ ਨੂੰ ਬੜੇ ਹੀ ਤਰੀਕੇ ਦੇ ਨਾਲ ਸੰਭਾਲਿਆ ਜਾ ਸਕਦਾ ਸੀ, ਹੱਲ ਕੀਤਾ ਜਾ ਸਕਦਾ ਸੀ, ਪਰ ਇਸ ਨੂੰ ਹੱਲ ਕਰਨ ਦੀ ਬਜਾਏ ਇਸ ਨੂੰ ਹੋਰ ਵੱਡਾ ਕੀਤਾ ਗਿਆ, ਟਕਰਾਅ ਨੂੰ ਹੋਰ ਤਿੱਖਾ ਕੀਤਾ ਗਿਆ ਤੇ ਬਾਅਦ ਵਿੱਚ ਇਹ ਕਹਿ ਦੇਣਾ ਕਿ ਕਿਸੇ ਹੋਰ ਦੀ ਸਾਜ਼ਿਸ਼ ਹੈ, ਉਹ ਹਾਸੋਹੀਣਾ ਲੱਗਦਾ ਹੈ। ਉਸ ਦੇ ਪਿੱਛੇ ਕੋਈ ਵੀ ਤੱਥ ਸਾਹਮਣੇ ਨਿਕਲ ਕੇ ਨਹੀਂ ਆਉਂਦਾ। ਸੋ ਸੰਸਥਾਵਾਂ ਦਾ ਘਾਣ ਖੁਦ ਕੀਤਾ ਜਾ ਰਿਹਾ ਹੈ। ਜਿਹੜੇ ਆਗੂ ਇਹ ਚਾਹੁੰਦੇ ਨੇ ਕਿ ਸਾਨੂੰ ਨੁਮਾਇੰਦਾ ਮੰਨਿਆ ਜਾਵੇ, ਪੰਥ ਸਾਡੇ ਪਿੱਛੇ ਖੜ੍ਹੇ, ਸਾਨੂੰ ਤਾਕਤ ਦੇਵੇ, ਅਸੀਂ ਫਿਰ ਸੱਤਾ ਦੇ ਉੱਤੇ ਕਾਬਜ਼ ਹੋਈਏ, ਉਹ ਨਾ ਤਾਂ ਪੰਥ ਬਾਰੇ ਸੋਚ ਰਹੇ ਨੇ, ਨਾ ਇੱਥੋਂ ਦੀ ਮਾਨ ਮਰਿਆਦਾ ਬਾਰੇ ਸੋਚ ਰਹੇ ਨੇ, ਨਾ ਉਹ ਇਹ ਸੋਚ ਰਹੇ ਨੇ ਕਿ ਸਿੱਖੀ ਦਾ ਕਿੱਡਾ ਵੱਡਾ ਨੁਕਸਾਨ ਹੋ ਰਿਹਾ ਹੈ, ਸਿੱਖਾਂ ਦੀਆਂ ਜਿਹੜੀਆਂ ਸੰਘਰਸ਼ ਨਾਲ ਪ੍ਰਾਪਤ ਕੀਤੀਆਂ ਹੋਈਆਂ ਸੰਸਥਾਵਾਂ ਨੇ, ਉਹਨਾਂ ਦੇ ਵਕਾਰ ਨੂੰ ਵੀ ਕਿੰਨੀ ਵੱਡੀ ਸੱਟ ਲਾਈ ਜਾ ਰਹੀ ਹੈ। ਉਹ ਇਸ ਚੀਜ਼ ਤੋਂ ਬਿਲਕੁਲ ਹੀ ਅਣਜਾਣ ਹੋ ਕੇ ਚੱਲ ਰਹੇ ਨੇ, ਸਿਰਫ ਆਪਣੇ ਮੁਤਾਬਿਕ ਫੈਸਲੇ ਕਰਾਉਣ ਲਈ, ਜਿਹੜੇ ਫੈਸਲੇ ਉਹਨਾਂ ਨੂੰ ਮਨਜ਼ੂਰ ਹੋਣ, ਜਿਹੜੇ ਫੈਸਲਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਮੁੱਖ ਭੂਮਿਕਾ ਹੋਵੇ, ਉਹਨਾਂ ਦੀ ਤਾਕਤ ਵੱਧਦੀ ਹੋਵੇ, ਸਿਰਫ ਉਸ ਤਰੀਕੇ ਦੇ ਫੈਸਲੇ ਲਏ ਜਾ ਰਹੇ ਹਨ। ਮਰਿਆਦਾ ਕਿੱਥੇ ਹੈ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਚਾਹੇ ਉਹ ਜਥੇਦਾਰਾਂ ਨੂੰ ਲਾਉਣਾ ਹੋਵੇ, ਚਾਹੇ ਜਥੇਦਾਰਾਂ ਨੂੰ ਉਤਾਰਨਾ ਹੋਵੇ, ਚਾਹੇ ਉਹ ਸਾਰੀਆਂ ਸਿੱਖ ਸੰਸਥਾਵਾਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਹੋਵੇ ਜਾਂ ਫਿਰ ਕੋਈ ਵੀ ਫੈਸਲਾ ਹੋਵੇ, ਹਰ ਗੱਲ ਤੇ ਟਕਰਾਅ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ। ਹਰ ਮਸਲੇ ਦੇ ਉੱਪਰ ਟਕਰਾਅ ਹੋ ਰਿਹਾ ਹੈ, ਫੈਸਲੇ ਅਲੱਗ-ਅਲੱਗ ਹੋ ਰਹੇ ਹਨ। ਪੰਥ ਦੇ ਵਿੱਚ ਇਸ ਤਰੀਕੇ ਨਾਲ ਦੁਚਿੱਤੀ ਪੈਦਾ ਕੀਤੀ ਜਾ ਰਹੀ ਹੈ, ਪੰਥ ਦੁਫਾੜ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਵੀ ਫੈਸਲੇ ਦੇ ਉੱਤੇ ਕਿਸੇ ਦੀ ਵੀ ਸਹਿਮਤੀ ਨਾ ਬਣ ਸਕੇ।
ਇਸ ਦੇ ਨਾਲ ਕੌਮ ਨੂੰ ਨੁਕਸਾਨ ਵੱਡੇ ਹੋ ਰਹੇ ਹਨ। ਕੌਮ ਦਾ ਨੁਕਸਾਨ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਕਿ ਸ਼ਾਇਦ ਉਸ ਦੀ ਭਰਪਾਈ ਛੇਤੀ ਕੀਤੇ ਨਾ ਹੋ ਸਕੇ। ਇਹਨਾਂ ਸੰਸਥਾਵਾਂ ਦਾ ਜਿੰਨਾ ਉੱਚਾ ਕੱਦ ਸੀ, ਉਸ ਕੱਦ ਨੂੰ ਵੀ ਬੌਣੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਕਿਉਂਕਿ ਉਹਨਾਂ ਲੋਕਾਂ ਨੂੰ ਇਹਨਾਂ ਸੰਸਥਾਵਾਂ ਦੇ ਮੁਖੀਆਂ ਦੇ ਤੌਰ ਤੇ ਬਿਠਾਇਆ ਜਾ ਰਿਹਾ ਹੈ ਜਿਨ੍ਹਾਂ ਨੂੰ ਜਾਂ ਤਾਂ ਮਰਿਆਦਾ ਦੀ ਸਮਝ ਨਹੀਂ ਜਾਂ ਫਿਰ ਉਹਨਾਂ ਦੇ ਵਿੱਚ ਉਹ ਗੁਣਵੱਤਾ ਨਹੀਂ ਹੈ। ਉਹ ਆਪਣੇ ਨਿੱਜੀ ਸਵਾਰਥਾਂ ਦੇ ਕਰਕੇ, ਆਪਣੇ ਲਾਲਚਾਂ ਦੇ ਕਰਕੇ, ਪਦਵੀਆਂ ਦੇ ਲਾਲਚਾਂ ਦੇ ਕਰਕੇ ਅੱਖਾਂ ਬੰਦ ਕਰਕੇ ਇਹਨਾਂ ਦੇ ਫੈਸਲੇ ਮੰਨੀ ਜਾ ਰਹੇ ਨੇ ਤੇ ਉਹ ਫੈਸਲੇ ਇਸ ਤਰੀਕੇ ਨਾਲ ਲੈ ਰਹੇ ਨੇ ਜਿਸ ਦੇ ਨਾਲ ਪੰਥ ਦੇ ਵਿੱਚ ਦੁਫਾੜ ਦੀ ਸਥਿਤੀ ਬਣੀ ਰਹੇ। ਸੋ ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ, ਕੀ ਕੋਈ ਸੁਲ੍ਹਾ ਸਫਾਈ ਦੇ ਅਸਾਰ ਦਿਖਦੇ ਹਨ ਜਾਂ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਕਦੇ ਨਾ ਕਦੇ ਇਹ ਰਿਅਲਾਈਜੇਸ਼ਨ ਹੋ ਜਾਵੇ ਕਿ ਉਹਨਾਂ ਦਾ ਖੇਲ ਹੁਣ ਖਤਮ ਹੋ ਚੁੱਕਿਆ ਹੈ, ਉਹਨਾਂ ਨੂੰ ਪਾਸੇ ਹਟ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੋਣ ਦੇ ਅਸਾਰ ਹਨ ਜਾਂ ਫਿਰ ਲੋਕ ਹੀ ਸਿਰੇ ਤੋਂ ਨਕਾਰਨਗੇ ਔਰ ਉਹ ਫੈਸਲਾ ਚੋਣਾਂ ਦੇ ਵਿੱਚ ਹੀ ਹੋਵੇਗਾ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ ਜਾਂ ਫਿਰ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ। ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।